ਦੱਸੋ ਬਾਈ, ਦਿਓ ਜਾਣਕਾਰੀ।
ਬਾਈ ਜੀ, ਮੈਂ ਤੁਹਾਡੇ ਕੋਲੇ ਆਇਆ, ਜਿਵੇਂ ਮਤਲਬ ਕੁਛ ਤੁਸੀਂ ਜਾਣਦੇ ਹੋ ਮਤਲਬ ਲੋਕ ਗੱਲਾਂ, ਜਿਵੇਂ ਬੰਦਾ ਕਹਿੰਦੇ ਵੀ ਠੋਕਰਾਂ ਖਾ ਕੇ ਸਮਝਦਾ ਹੈ, ਤੇ ਇਸ ਤਰ੍ਹਾਂ ਹੀ ਵੀ ਗੰਨਾ ਕਲਾੜੀ ਦੇ ਵਿੱਚ ਆ ਕੇ ਰਸ ਦਿੰਦਾ ਹੈ।
ਹਾਂ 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 ਬਾਈ ਹਾਂ ਹਾਂ।
ਤੁਸੀਂ ਦੱਸੋ, ਕੋਈ ਸਾਨੂੰ ਰਾਹ ਪਾਓ, ਕੋਈ ਗੱਲਾਂ ਕੁਛ।
ਤੇ ਹੁਣ ਆਪ- ਆਪਾਂ ਯਾਰ ਚਾਰ ਬੰਦੇ ਇਕੱਠੇ ਹੋ ਗਏ, ਇੱਕ ਬੰਦੇ ਨੇ ਕਹਿ ਵਿੱਚ ਬੋਲ ਲਿਆ ਵੀ ਯਾਰ ਤਾਂ ਵਧੀਆ ਜੀ ਚਾਹ ਬਣਾ ਲੈ, ਠੀਕ ਹੈ।
ਠੀਕ ਹੈ, ਠੀਕ ਹੈ।
ਜਿਹੜੀ ਚਾਹ ਹੈ ਉਹ ਚਾਹ ਬਣੇਗੀ ਜੋਕੇ ਥੱਲਾ ਕੇ, ਜੇ ਉਹਨੂੰ ਜੋਕਾ ਪੂਰਾ ਮਿਲੇਗਾ ਨਾ ਤਾਂ ਚਾਹ ਬਣੇਗੀ ਵਧੀਆ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਫਿਰ ਉਦੋਂ ਬਾਅਦ ਆ ਗਈ ਜੀ ਸਾਧ।
ਠੀਕ ਹੈ ਜੀ।
ਜਿਹੜਾ ਸਾਧ ਹੈ ਉਹ ਬਣੇਗਾ ਜੀ ਲੰਗੋਟੇ ਥੱਲਾ ਕੇ।
ਠੀਕ ਹੈ।
ਜੇ ਲੰਗੋਟੇ ਥੱਲੇ ਆ ਗਿਆ ਸਾਧ ਹੈ, ਜੇ ਲੰਗੋਟੇ ਥੱਲੇ ਨਹੀਂ ਆਇਆ ਤਾਂ ਸਾਧ ਨਹੀਂ।
ਠੀਕ ਹੈ ਜੀ।
ਜਿਹੜੀ ਮੈਸ ਹੈ ਜੀ, ਮੈਸ ਬਣੇਗੀ ਝੋਟੇ ਥੱਲਾ ਕੇ।
ਹਾਂਜੀ, ਠੀਕ ਹੈ ਜੀ।
ਜੇ ਤਾਂ ਮੈਸ ਝੋਟੇ ਕੇ ਥੱਲੇ ਆ ਗਈ ਤਾਂ ਬਣ ਗਈ, ਲੱਖ ਕੀ ਵੀ ਬਣ ਗਈ, ਦੋ ਕੀ ਵੀ ਬਣ ਗਈ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਜੀ ਇੱਕ ਹੁੰਦਾ ਜੀ ਪਹਿਲਾਂ ਜਿਓਰ, ਪਾਣੀ ਭਰਿਆ ਕਰਦਾ, ਉਹ ਪਿੰਡਾਂ ਦੇ ਵਿੱਚ ਪਾਇਆ ਕਰਦਾ, ਪੰਜਾਹ ਕਿਲੋ ਪਾਣੀ ਮੋਢੇ 'ਚ ਪਾ ਲੇਦਾ ਉਹ, ਉਸਕਾ ਨਾਂ ਤਾਂ ਬੋਕਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਉਹ ਥੱਲੇ ਆਪਣੇ।
ਜੋਰ ਬਣਿਆ ਕਰਦਾ ਬੋਕੇ ਥੱਲਾ ਕੇ।
ਠੀਕ ਹੈ ਜੀ।
ਜਿਹੜਾ ਹੁਣ ਆਪਾਂ ਜੀ ਖੇਤੀ ਬਾਤੀ ਕਰਾ ਜਾਂ ਕੋਈ ਧੰਦਾ ਕਰ ਰਿਹਾ, ਜਿਹੜਾ ਜੱਟ ਹੈ, ਜੱਟ ਜੱਟ ਬਣਿਆ ਜੀ ਟੋਟੇ ਥੱਲਾ ਕੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ ਹੈ ਚਟਣੀ ਬਣਿਆ ਜੀ ਗੋਟੇ ਥੱਲਾ ਕੇ, ਜੇ ਪਰ ਰਗੜਾ ਲਾਵਾਂਗੇ ਫਿਰ ਚਟਣੀ ਬਣੇਗੀ।
ਚਟਣੀ, ਚਟਣੀ। ਠੀਕ ਠੀਕ ਹੈ ਜੀ। ਠੀਕ ਹੈ ਜੀ।
ਹਾਂ, ਬੇਨਤੀ ਪ੍ਰਵਾਨ ਹੈ ਬਾਈ ਜੀ।
ਠੀਕ ਹੈ ਜੀ, ਠੀਕ ਹੈ।